ਲਓ ਜੀ, ਅੱਜ ਆਪਾਂ ਮਾਰਨਿੰਗ ਟਾਈਮ ਬਣਾ ਰਹੇ ਹਾਂ ਮਕਰੋਨੀ। ਡਿਊਟੀ ਤੇ ਜਾਣਾ ਸੀ, ਸਬਜ਼ੀ ਆਲੂਆਂ ਦੀ ਬਣੀ ਸੀ, ਬਟ ਉਹਦਾ ਕੋਈ ਮੈਨੂੰ ਟੇਸਟ ਜਿਹਾ ਨਹੀਂ ਲੱਗਾ, ਇਸ ਲਈ ਆਪਾਂ ਮਕਰੋਨੀ ਬਣਾ ਕੇ ਕਰਾਂਗੇ। ਬਾਹਰ ਆਂਟੀ ਤੇ ਰਬਾਬ ਖੇਡ ਰਹੀਆਂ ਨੇ। ਆਂਟੀ ਨੇ ਸਫਾਈ ਸਾਰੀ ਕਰ ਦਿੱਤੀ ਹੈ, ਕਲੀਨ, ਨੀਟ ਐਂਡ ਕਲੀਨ ਹੋ ਗਿਆ ਕੰਮ। ਹੁਣ ਆਂਟੀ ਚਾਹ ਪੀਣ ਡਈ। ਇੱਧਰ ਆਪਾਂ ਮਕਰੋਨੀ ਬਣਾ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਤੇ welcome back to our new vlog. ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸਵੇਰੇ ਸਵੇਰੇ ਬਣਾ ਲਈ ਸੀ ਮਕਰੋਨੀ। ਮਕਰੋਨੀ ਬਣਾਈ ਸੀ ਖਾਣ ਵਾਸਤੇ, ਬ੍ਰੇਕਫਾਸਟ ਤੇ ਕਰ ਲਿਆ ਵਾ, ਦੁਪਹਿਰ ਦੇ ਲੰਚ ਵਾਸਤੇ, ਕਿਉਂਕਿ ਘਰੇ ਸਬਜ਼ੀ ਬਣੀ ਸੀ ਆਲੂਆਂ ਦੀ, ਜੋ ਕਿ ਮੈਨੂੰ ਬਿਲਕੁਲ ਵੀ ਪਸੰਦ ਨਹੀਂ, ਇਸ ਲਈ ਆਪਾਂ ਬਣਾ ਲਿਆ। ਕੀ ਬਣਾ ਲਿਆ? ਮਕਰੋਨੀ। ਮਕਰੋਨੀ ਬਣਾ ਲਈ ਤੇ ਹੁਣ ਆਪਾਂ ਚੱਲੇ ਆ। ਪਹਿਲਾਂ ਜਾਣਾ ਸੀ ਬਟਾਲੇ, ਉੱਥੇ ਅਰਜੈਂਟ ਕੰਮ ਆ ਆਪਾਂ ਨੂੰ, ਫਿਰ ਜਾਣਾ ਸੀ ਡਿਊਟੀ ਤੇ। ਬਣੇ ਰਹੋ ਵਲੌਗ ਦੇ ਨਾਲ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਚਲੋ ਚੱਲਦੇ ਆ। ਲਓ ਜੀ, ਅਸੀਂ ਨਿਕਲ ਗਏ ਆ ਘਰੋਂ ਤੇ ਗੱਡੀ ਵਿੱਚ ਤੇਲ ਵੀ ਨਹੀਂ ਪਵਾਇਆ ਮਹਾਰਾਜ ਨੇ।
ਵਾਧੂ ਪੰਪ ਆ, ਉਹ ਪੰਪ ਆ, ਉਹ ਪੰਪ।
ਅਜੇ ਕਿੱਥੇ ਪੰਪ ਆ ਲਾਗੇ?
ਦੂਜੇ ਉੱਥੋਂ ਪਵਾ ਲਾਂਗੇ ਬਟਾਲੇ ਵਾਲੇ।
ਜਲਦੀ ਜਲਦੀ ਚ ਆ ਗਏ ਆ ਤੇ ਚੇਤਾ ਭੁੱਲ ਗਿਆ। ਹੁਣ ਅੱਗੋਂ ਵੇਖਦੇ ਆ, ਜੇ ਮਿਲ ਗਿਆ ਕੋਈ ਪੈਟਰੋਲ ਪੰਪ ਤੇ ਜਲਦੀ ਪੈ ਜਾਊਗਾ।
ਨਾ ਮਿਲਿਆ ਤਾਂ ਬੰਦ ਹੋ ਜਾਊ।
ਨਾ ਬਣਿਆ ਤੇ ਫਿਰ ਤੁਸੀਂ ਪਤਾ ਹੀ ਹੈ।
ਧੱਕਾ ਲਾ ਲਈ ਕਿ।
ਤੁਸੀਂ ਲਾਇਓਗੇ, ਮੈਂ ਕਿੱਥੋਂ ਲਾਉਣਾ? ਮੈਂ ਕਾਹਤੋਂ ਲਾਵਾਂ?
ਇਹਨੂੰ ਧੱਕਾ ਵੀ ਕੀ ਲੱਗਣਾ ਵਾ, ਜਦੋਂ ਤੇਲ ਮੁੱਕ ਗਿਆ ਇਹਦਾ ਚੱਲਣਾ ਸਿਸਟਮ ਕੁਝ ਵੀ ਨਹੀਂ। ਸਟਾਰਟ ਹੋਊਗੀ ਤੇ ਇਹਦਾ ਸਟੀਅਰਿੰਗ ਵੀ ਚੱਲਣਾ, ਸਭ ਕੁਝ ਜਾਮ, ਇਹਦਾ ਕੁਝ ਵੀ ਨਹੀਂ ਹਿੱਲਣਾ।
ਸ਼ੁਭ ਸ਼ੁਭ ਬੋਲੋ। ਹੁਣ ਲੱਗਾ ਟਰੈਕਟਰ ਤੇ ਹੌਲੀ ਕਰ ਲਓ।
ਬੜਾ ਪਤਾ ਨਹੀਂ ਵੀ ਰੋਡ ਤੇ ਚੜਨਾ ਉਹਨਾਂ ਨੇ।
ਥੋੜੀ ਜਿਹੀ ਟ੍ਰੈਫਿਕ ਘੱਟ ਆ ਅੱਜ ਹਨਾ, ਟਾਈਮ ਮਾਰਨਿੰਗ ਦਾ ਵਾ। 9 ਵਜੇ ਅਜੇ ਮੈਕਸਿਮਮ 9 ਵਜੇ ਆਪਾਂ ਨਿਕਲ ਪਏ ਆ।
ਨਾਲੇ ਗਰਮੀ ਚ ਹੁਣ ਬਹੁਤ ਘੱਟ ਨਿਕਲਦੇ ਬਾਹਰ, ਗਰਮੀ ਬਹੁਤ ਜ਼ਿਆਦਾ।
ਆਪਣਾ ਹੋ ਗਿਆ ਤੇ ਹੁਣ ਮੈਂ ਕਰਾ ਲਏ ਮਲਾਈ ਸਪਰਿੰਗ ਰੋਲ, ਮੈਨੂੰ ਲੱਗੀ ਸੀ ਭੁੱਖ।
ਪਤਾ ਨਹੀਂ ਗਰਮੀ ਆ ਕਿ ਠੰਡਾ ਵਾ।
ਖਾ ਕੇ ਚੈੱਕ ਕਰੋ, ਟੇਸਟ ਬਣਾਇਆ। ਤੇ ਹੁਣ ਆਪਾਂ ਇਹ ਖਾ ਪੀ ਕੇ ਤੇ ਫਿਰ ਇੱਥੋਂ ਜਾਣਾ ਵਾ। ਅਜੇ ਇੱਕ ਹੋਰ ਕੰਮ ਆ ਰਸਤੇ 'ਚ, ਉਹ ਕਰਾਂਗੇ ਤੇ ਫਿਰ। ਸਵਾਦ ਆ। ਚਲੋ ਜੀ ਗਾਇਜ਼, ਖਾ ਪੀ ਲਈਏ ਤੇ ਫਿਰ ਚੱਲਦੇ ਆ। ਲਓ ਜੀ, ਇੱਥੋਂ ਲਵਾਂਗੇ ਆਪਾਂ ਸਬਜ਼ੀ
ਸਾਰੀ ਕੂਲ ਸਾਰੀ ਏਸੀ
ਤੇ ਸਬਜ਼ੀਆਂ ਵਧੀਆ ਹੁੰਦੀਆਂ। ਚਲੋ ਭਾਜੀ ਕੋਲ ਤੇ ਇਹਨਾਂ ਕੋਲ ਲੈ ਲੈਨੇ ਆ। ਤੇ ਇੱਧਰ ਕੀ ਲੱਗਾ ਲੰਗਰ ਯਾਰ?
ਏਸੀ ਨਹੀਂ ਕੁਛ ਕਰਨ ਡਿਆ। ਨਹੀਂ,
ਛਬੀਲ ਲੱਗੀ ਸੀ,
ਉਹ ਦੂਜੇ ਹੱਥ ਰਹਿ ਗਈ, ਉਹ ਦੂਜੇ ਹੱਥ ਰਹਿ ਗਈ ਆ।
ਛਬੀਲ ਲੱਗੀ ਆ। ਠੰਡਾ ਕੁਛ ਪੀਣ ਨੂੰ ਦਿਲ ਕਰਨ ਡਿਆ। ਇੱਧਰ ਲੱਗੀ ਆ ਛਬੀਲ, ਬਟ ਗੱਡੀ ਆਹ ਵਾਲੀ ਸਾਈਡ ਆ, ਰੋਂਗ ਸਾਈਡ ਜਾ ਨਹੀਂ ਸਕਦੇ। ਤੇ ਭਾਜੀ ਕੋ ਇੱਥੋਂ ਕਰਵਾਉਣ ਡਏ ਆਪਾਂ ਸਬਜ਼ੀ, ਕਿ ਲੈ ਹੀ ਜਾਈਏ ਸਬਜ਼ੀ। ਇੱਥੇ ਕੁਝ ਸੁਣ ਨਹੀਂ ਰਿਹਾ, ਚੱਲੀਏ ਫਿਰ ਮਿਲਦੇ ਬਾਬ ਨੂੰ। ਦੇਖੋ ਡਾਂਸ।
ਪਖੰਡ।
ਅੱਜ ਸਬਜ਼ੀ ਧਰੀ ਤੇ ਅੱਜ ਪਾਣੀ ਪੀਣਾ।
ਅੱਜ ਸਬਜ਼ੀ ਧਰੀ ਤੇ ਅੱਜ ਪਾਣੀ ਪੀਣਾ। ਗੰਦੇ ਬੱਚੇ। ਹਾਂਜੀ ਗਾਇਜ਼, ਆਪਾਂ ਵੀ ਆ ਗਏ ਸੀ ਘਰੇ ਡਿਊਟੀ ਤੋਂ। ਤੇ ਪਹਿਲਾਂ ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਕਿ ਬਟਾਲੇ ਗਏ ਸੀ,
ਆ ਦੇਖਿਓ ਕਦਮ ਥੋੜਾ ਜਾਗਾ।
ਪਹਿਲਾਂ ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਸ਼ਹਿਰ ਜਾਣਾ ਸੀ, ਸ਼ਹਿਰ ਵੀ ਆਪਾਂ ਨੂੰ
ਦੇਖੋ ਗਾਇਸ, ਆ ਦੇਖੋ,
ਸ਼ਹਿਰ ਜਾਣਾ ਸੀ, ਸ਼ਹਿਰ ਵੀ ਆਪਾਂ ਨੂੰ ਅਰਜੈਂਟ ਕੋਈ ਕੰਮ ਸੀ।
ਦੇਖਿਓ ਗਾਇਸ ਵੀ, ਗਾਇਸ
ਕੰਮ ਕਰਨ ਤੋਂ ਬਾਅਦ ਇੱਕ ਦੋ ਹੋਰ ਕੰਮ ਖਤਮ ਕੀਤੇ। ਕੀ ਗਾਇਜ਼ ਵੇਖਣਾ? ਹਾਂ, ਆਓ ਪਿੱਛੇ ਆਓ, ਖਾਂਦੇ ਹਾਂ।
ਦੇਖੋ,
ਤੇ ਕੰਮ ਕੁਮ ਕਰਨ ਤੋਂ ਬਾਅਦ ਫਿਰ ਮੈਂ ਡਿਊਟੀ ਗਈ ਤੇ ਡਿਊਟੀ ਓਵਰ ਕਰਨ ਤੋਂ ਬਾਅਦ ਘਰ ਆਈ, 2 ਮਿੰਟ ਰੈਸਟ ਕੀਤੇ ਆ, 2 ਮਿੰਟ ਰੈਸਟ ਕੀਤੀ ਆ, ਹਨਾ।
ਦੇਖੋ, ਆ ਦੇਖੋ।
ਆ ਇੱਥੋਂ ਸਾਡੀ ਟਾਇਲ ਲੱਥ ਗਈ ਹੈ ਨਾ ਰਬਾਬ, ਇੱਥੇ ਟਾਇਲ ਜੋੜਨੀ ਪੈਣੀ। ਰੈਸਟ ਕਰਨ ਤੋਂ ਬਾਅਦ ਆਪਾਂ ਹੁਣ ਉੱਠ ਕੇ ਲੱਗੇ ਆ ਬਣਾਉਣ ਸ਼ਿਮਲਾ ਮਿਰਚ ਐਂਡ ਪਨੀਰ ਦੀ ਸਬਜ਼ੀ।
ਉਹ ਮੇਰਾ ਗਾਇਸ ਦੇ ਪੈਰ ਭਰ ਗਿਆ ਸੀ ਤੇ ਆ
ਤੇ ਇਹ ਪਿਆਜ਼ ਦੇ ਵਿੱਚ ਮੈਂ ਕਾਫੀ ਕੁਝ ਮਿਕਸ ਕਰਦੀ, ਜਿੱਦਾਂ ਦਹੀਂ, ਬੇਸਣ ਵਗੈਰਾ ਪਾ ਕੇ ਫਿਰ ਮੈਂ ਸ਼ਿਮਲਾ ਮਿਰਚ ਬਣਾਉਂਦੀ ਹਾਂ, ਕਿਉਂਕਿ ਫੇਵਰੇਟ ਆ ਤਾਂ ਬਹੁਤ ਵਧੀਆ ਤਰੀਕੇ ਨਾਲ ਬਣਦੀ ਆ ਜੇ ਆਪਾਂ ਇਹਨੂੰ ਇਦਾਂ ਬਣਾਈਏ। ਤੇ ਵੈਸੇ ਪਿੱਛੇ ਬਲੌਗਾਂ ਵਿੱਚ ਕਈਆਂ ਦੇ ਇਹਦੀ ਰੈਸਪੀ ਦਿੱਤੀ ਹੋਈ ਆ ਸਪੈਸ਼ਲ ਸ਼ਿਮਲਾ ਮਿਰਚ ਬਣਾਉਣ ਦੀ। ਤੇ ਗਰਮੀ ਵੀ ਅੱਜ ਇੰਨੀ ਕੁ ਜ਼ਿਆਦਾ ਨਾ ਆਤੀ ਹੋਈ ਪਈ ਆ, ਸਾਰਾ ਦਿਨ ਗਰਮੀ 'ਚ ਰਹਿ ਕੇ ਬੁਰਾ ਹਾਲ ਹੋ ਜਾਂਦਾ, ਥੋੜਾ ਟਾਈਮ ਹੁੰਦਾ ਰੈਸਟ ਰੁਸਟ ਕਰਨ ਦਾ।
ਓਏ ਗਾਇਸ,
ਤੇ ਹੁਣ ਰਬਾਬ ਨੂੰ ਵੀ, ਰਬਾਬ ਕਹਿੰਦੀ ਤੁਸੀਂ ਸੌਸ ਕਿਉਂ ਪਾਉਣ ਲੱਗੇ ਹੋ? ਮੈਂ ਕਿਹਾ ਕਿ ਤਾਂ ਕਿ ਰਬਾਬ ਨੂੰ ਟੇਸਟ ਲੱਗੇ ਸਬਜ਼ੀ। ਤੜਕਾ ਆਪਣਾ ਵਧੀਆ ਫਟਾਫਟ ਭੁੱਜ ਰਿਹਾ ਏ, ਬਣਾਉਣੇ ਘੈਂਟ ਜੀ। ਸੁਣ ਲਓ। ਬਾਕੀ ਚਲੋ ਠੀਕ ਆ, ਕਰਦੇ ਆ ਵਲੌਗ ਨੂੰ ਕੰਟੀਨਿਊ, ਸਾਰੇ ਇਦਾਂ ਹੀ ਵਲੌਗ ਦੇ ਨਾਲ ਜੁੜੇ ਰਹੋ ਲਾਸਟ ਤੱਕ। ਲਓ ਜੀ, ਚੈੱਕ ਕਰੋ ਵਿਊ ਸ਼ਾਮ ਦਾ ਤੇ ਇੱਕ ਸੋਹਣੀ ਸੋਹਣੀ ਠੰਡੀ ਠੰਡੀ ਹਵਾ।
ਮੰਜੂ ਦਾ, ਮੰਜੂ ਦਾ, ਮੰਜੂ ਦਾ
ਤੇ ਇੱਧਰ ਸਾਡਾ ਮੰਜੂ ਆ,
ਫੁੱਲ ਨੇਮ ਇਹਦਾ ਮੰਜੂ ਦਾ ਵਾ।
ਪੱਥਰ ਤੇ ਕਿੱਦਾਂ?
ਮੰਜੂ ਨੂੰ ਸੌਂਦਾ ਹੀ ਨਹੀਂ, ਸ਼ੈਤਾਨੀਆਂ ਬਹੁਤ ਕਰਦਾ ਜੀ।
ਮੰਜੂ ਦਾ
ਆ ਦੇਖੋ
ਇਧਰ ਆ, ਨਹਿਰੇ ਸੁੱਟ ਕੇ ਆਈਏ ਤੈਨੂੰ।
ਆਹੋ,
ਗਾਇਸ, ਆ ਦੇਖੋ
ਉਹ ਮੰਜੂ ਸ਼ਿਕਾਰੀ ਪਾਲਿਆ।
ਰਬਾਬ ਨੂੰ ਨਜ਼ਾਰੇ ਲੱਗੇ ਆ, ਖੇਡ ਰਹੀ ਆ। ਮੰਜੂ ਨਿਕਲ ਬਾਹਰ, ਉਹ ਕਿੱਥੇ ਵੜਿਆ ਵਾ?
ਕਿੰਨੀ ਸੋਹਣੀ ਸਟਰੀਟ ਜੀ ਲੱਗਣ ਡਈ। ਹਾਂ
You are nice looking. ਇੱਥੇ ਬਣਾਈਏ ਆਪਣਾ ਇੱਕ ਘਰ
ਲੈ, ਇਹ ਵੀ ਪੈਲੀ ਆ, ਅੱਗੇ ਪੈਲੀਆਂ ਜੀਆਂ
ਸੋਹਣਾ ਜਿਹਾ। ਇੱਥੇ ਇੱਕ ਉਹ ਬਣਾਈਏ, ਕੀ ਕਹਿੰਦੇ ਹੁੰਦੇ ਉਹਨੂੰ, Farm house.
ਫਾਰਮ ਹਾਊਸ।
Manju,
ਵੀ, ਆ ਦੇਖੋ,
ਮੰਜੂ ਨਹੀਂ ਸੌਂਦਾ।
ਇਧਰ ਆ,
ਦੇਖੋ।
ਆ ਗਏ।
ਵੀ ਹੈ ਪਖੰਡ ਕਰਦਾ, ਕੀ ਕਰਨ ਡਿਆ ਏ? ਕੀ ਕਰਨ ਕੀ ਡਿਆ ਏ?
ਇਹ ਭੁੱਜ ਨੱਠੀ।
ਰਬਾਬ ਤੇ ਲੱਗੇ ਨੇ ਖੇਡੇ
ਅਰੇ ਬਾ ਪੈਰ ਨੂੰ ਨਾ ਪਵੇ, ਦੰਦੀ ਵੜਦਾ ਪੋਲੀ।
ਤੇ ਆਪਾਂ ਬੈਠੇ ਆ ਇੱਥੇ ਤੇ ਇਹਨਾਂ ਨੂੰ ਖਿਲਾ ਰਹੇ।
ਹਵਾ ਵੇ ਕਿੱਦਾਂ ਕੱਢਣ ਡਿਆ,
ਆ ਕਹਿੰਦਾ ਨਹੀਂ ਦੰਦੀ ਵੱਢੂਗਾ। ਅਰੇ ਬਹੁਤ ਦਿੱਕਤ ਹੈ।
ਹਵਾ ਬਹੁਤ ਵਗਣ ਡਈ।
ਪਰ ਇਹ ਮੋਟੂ ਹੋ ਗਿਆ, ਮੋਟੂ ਹੈ ਨਾ ਰਬਾਬ?
ਮੈਂ ਬਤਾਇਆ।
ਮੋਟ ਇਹ ਨਿੱਕੇ ਨਿੱਕੇ ਨਿਆਣੇ ਵੀ ਨਾ।
ਮੰਜੂ,
ਆ ਦੇਖੋ ਮੈਂ ਪੱਥਰ
ਓ ਮੰਜੂ,
ਜਾਨ ਤੇ ਆ ਦੇ
ਤੁਸੀਂ ਸੋਚਦੇ ਹੋਵੋਗੇ ਇਹਦਾ ਨਾਮ ਕੀ ਰੱਖਿਆ ਵਾ।
ਗਾਇਸ।
ਇਹਦਾ ਨਾਮ ਬੜਾ ਸੋਚ ਸਮਝ ਕੇ ਰੱਖਿਆ। ਹਾਂ
ਇਹ ਜੁੱਤੀਆਂ ਤੋੜਨ ਡਿਆ ਪਿਆ, ਚੱਪਲਾਂ ਚੁੱਪਲਾਂ।
ਹਾਂ,
ਇਹਦੇ ਛਿੱਤਰ ਵੱਜਣੇ ਆ ਇਹਦੇ ਹੁਣ।
ਮੇਰੇ ਛਿੱਤਰ ਵੱਜਣੇ ਦਾ ਹੁਣ
ਉਹਨੇ ਕਰਤਾ ਫਿਰ ਉਹੀ ਕੰਮ ਸ਼ੁਰੂ। ਵੇਖ ਕੀ ਕਰਦਾ ਈ।
ਆਉ ਗਿਆ
ਸਿਰ ਪੱਥਰ ਮਾਰੀ।
ਨਹੀਂ ਪਤਾ
ਆਉ,
ਓਏ ਮੇਰੇ ਤੇ ਲੱਤ, ਮੇਰੇ ਤੇ ਲੱਤ।
ਸ਼ਿਕਾਰੀ ਬੜਾ ਤਕੜਾ ਹੈ।
ਆਹ ਕੀ ਸਟਾਈਲ ਆ, ਆਹ ਕੀ ਸਟਾਈਲ ਆ।
ਮੱਛਰੀ ਆ।
ਇਹ ਵੀ ਭੂਏ ਚੜੀ।
ਚੱਲੀਏ।
ਚਲੋ।
ਗਾਇਸ, ਉਹ ਦੇਖੋ ਉੱਤੇ ਚੰਦਰ ਮਾਮਾ।
ਲੈ ਗਾਇਸ, ਕਮਾਲ ਹੋਈ।
ਓ ਮਾਈ ਗੋਡ, ਆਓ ਲਓ ਜੀ ਗਾਇਸ, ਚੈੱਕ ਕਰੋ।
ਦੇਖੋ ਪੱਥਰ ਤੇ।
ਪੱਥਰ
ਬਸ ਇਹੀ ਕੰਮ ਜੇ ਸਾਰਾ ਦਿਨ,
ਸਾਰਾ ਦਿਨ ਆਹੀ ਸਵਾਹ ਕੰਮ ਆ, ਸਾਰੀ ਦਿਹਾੜੀ ਬਾਹਰ ਲੰਘ ਜਾਣਾ ਕੰਮ।
ਇਹੀ ਕੰਮ ਜੇ ਆਵੇ, ਇਹੀ ਕੰਮ ਜੇ।
ਕੀ ਕਰੀਏ, ਦੁਨੀਆ ਹੀ ਸਾਰੀ ਹੋ ਗਈ ਇਸੇ ਕੰਮ ਨੂੰ। ਜਾਂ ਵਲੋਗਿੰਗ ਵੇ ਲੋਕਾਂ ਦੇ ਇਹੀ ਵਲੋਗ ਵੇਖੀ ਜਾਂਦੇ ਆ, ਆਪਣੇ ਬਣਾਈ ਜਾਂਦੇ ਆ, ਤੇ ਬਸ ਇਹੀ ਕੁਝ ਰਹਿ ਗਿਆ ਵਾ, ਹੋਰ ਦੁਨੀਆ ਤੇ ਹੈਗੀ ਆ।
ਜਾਂ ਦੇ ਲੋਕੀ
ਵਲੋਗ ਵਲੂਗ ਹੀ ਰਹਿ ਗਏ ਆ। ਵਲੋਗ ਬਣਾਈ ਜਾਓ ਤੇ ਰੋਟੀ ਖਾਈ ਜਾਓ। ਦੁਨੀਆ ਅੱਧੀ ਅੱਧੀ ਦੁਨੀਆ ਦਾ ਕਾਰੋਬਾਰ ਤੇ ਵਲੋਗਾਂ ਤੇ ਚੱਲਣ ਡਿਆ ਵਾ, ਤੇ ਲੋਕੀ ਵਲੋਗ ਬਣਾਈ ਜਾਓ।
ਮਿਹਨਤ, ਆਪਾਂ ਹਲੇ ਮਿਹਨਤ ਤੇ ਲੱਗੇ ਆਂ।
ਮਿਹਨਤ ਕਾਹਦੀ ਹੈ ਇਹ ਜੀ?
ਅਸੀਂ ਹਜੇ ਮਿਹਨਤ ਤੇ ਲੱਗੇ ਆ। ਮਿਹਨਤ ਹੀ ਹੁੰਦੀ,
ਏਦਾਂ ਕਰਕੇ ਕੈਮਰਾ ਚੁੱਕਣਾ ਬਹੁਤ ਹੀ ਭਾਰ। ਇਹ ਜਿਹੜਾ ਏਦਾਂ ਕੈਮਰਾ ਚੁੱਕਣਾ ਨਾ, ਸਮਝ ਲਓ ਵੀ ਜਿਹੜੇ ਬੰਦੇ ਨੇ ਇੱਕ ਵਲੋਗ ਬਣਾਇਆ ਨਾ, ਉਹਨੇ ਦੋ ਕਰਾੜਾ ਕਮਾਦ ਗੋੜਤਾ, ਇੰਨੀ ਮਿਹਨਤ ਦੇ ਬਰਾਬਰ ਆ। ਹੈਂ, ਇੰਨੀ ਆ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ, ਬਾਂਹ ਥੁੱਕਦੀ ਆ, ਥੁੱਕਦੀ ਬਾਂਹ ਜਿਹੜੀ ਆ, ਬਾਂਹ ਜਿਹੜੀ ਆ ਥੱਕ।
ਮਿਹਨਤ ਹੁੰਦੀ ਆ ਵਲੋਗ ਬਣਾਉਣਾ, ਆਪਣਾ ਟਾਈਮ ਕੱਢ ਕੱਢ ਕੇ ਵਲੋਗ ਬਣਾਉਣਾ, ਉਹਨੂੰ ਐਡੀਟਿੰਗ ਕਰਨੀ, ਸਾਰਾ ਕੰਮ ਕਰਨਾ, ਮਿਹਨਤ ਲੱਗਦੀ ਹੈ।
ਟਾਈਮ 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 ਕੱਢ ਕੇ। ਆਹੋ, ਸਾਰੀ ਦੁਨੀਆ ਪੈਸੇ ਮਗਰ ਭੱਜੀ ਫਿਰਦੀ, ਪੈਸੇ ਮਗਰ ਭੱਜੇ ਫਿਰਦੇ ਲੋਕ।
ਕੋਈ ਵੀ ਕੰਮ ਆ, ਕੋਈ ਵੀ ਕੰਮ ਮਿਹਨਤ ਹੀ ਆ।
ਸੌਖਾ ਕੰਮ ਹੋ ਗਿਆ ਪੈਸਾ ਕਮਾਉਣਾ, ਜਿਹਦਾ ਚੱਲ ਪਿਆ ਉਹਦਾ ਸੌਖਾ ਹੀ ਆ।
ਸੌਖਾ ਕਿੱਥੋਂ ਆ? ਉਹ ਸੌਖਾ ਵਾ, ਮਿਹਨਤ ਕਰਦੇ। ਜੇ ਵਲੋਗ ਨਾ ਬਣਾਉਣਗੇ ਤੇ ਪੈਸਾ ਕਿੱਦਾਂ ਆਊਗਾ?
ਬਹੁਤੇ ਬਹੁਤੇ ਲੋਕਾਂ ਦੀ ਇਹ ਸੋਚ ਆ, ਅਸੀਂ ਤੇ ਵਲੋਗ ਸ਼ੌਂਕ ਨੂੰ ਬਣਾਉਂਦੇ ਆ।
ਜਿੱਦਾਂ ਅਸੀਂ ਬਣਾਉਂਦੇ 2.5 ਸਾਲਾਂ ਦਾ।
ਆਹ ਅਸੀਂ ਵੀ ਕਹਿ ਦਿੰਦੇ ਆ, ਅਸੀਂ ਤੇ ਵਲੌਗ ਪੈਸੇ ਖਾਤਰ ਨਹੀਂ ਬਣਾਈਦਾ, ਸ਼ੌਂਕ ਲਈ ਬਣਾਈਦਾ।
2.5 ਸਾਲਾਂ ਦਾ ਸ਼ੌਂਕ ਨੂੰ ਹੀ ਬਣਾਉਂਦੇ।
ਵਾਹ ਵੀ ਵਾਹ, ਦੁਨੀਆ ਹੋ ਗਈ ਬਹੁਤੀ ਵੇਖ ਲੈ, ਜਿੱਧਰ ਨੂੰ ਚੱਲ ਪਿਆ ਕੰਮ ਚੱਲ ਪਿਆ। ਬੜੀ ਦੁਨੀਆ ਵਲੌਗ ਪਾਉਂਦੀ ਹੈ, ਸਿਆਣੇ ਸਿਆਣੇ ਪਾਈ ਜਾਂਦੇ ਆ ਤੇ ਕੁੜੀਆਂ ਮੁੰਡੇ ਤਾਂ ਪਹਿਲਾਂ ਪਾਉਂਦੇ ਹੁਣ ਤੇ ਇਹ ਆ
ਤੇ ਫਿਰ ਕੀ ਹੈ, ਇਹ 'ਚ ਕਿਹੜਾ ਕੁਝ ਗਲਤ ਹੈ? ਆਏ ਨੀ ਕਾਕਾ ਪਾਣੀ ਲਾਇਆ ਯੋ, ਨਿੱਕਾ ਜਿਹਾ ਪਾਣੀ ਲਾਇਆ ਈ, ਪਾਣੀ ਲਾਇਆ।
ਬੱਲੇ ਬੱਲੇ ਹੋਈ ਜਾਂਦੀ ਵਲੌਗ।
ਕਿਹਦੇ ਲਈ ਲਾਏ ਹੋ?
ਹੈਪੀ ਮੰਮਾ ਲਈ।
ਓਏ ਸ਼ੈਤਾਨੀਆਂ, ਛੁੱਟੀਆਂ ਪੈ ਗਈਆਂ ਨੇ, ਬਸ ਹੁਣ ਨਜ਼ਾਰੇ ਲੱਗੇ ਆ ਰਬਾਬ ਦੇ, ਹਨਾ? ਸਾਰਾ ਦੇ ਇੱਕ ਆਹ ਵੇਖੋ ਲਾ ਕੇ ਬੈਠੀ, ਲਾ ਕੇ ਰੱਖਿਆ ਵਿਚਾਰਾ।
ਬਾਹਰ ਫੋਨ ਘੱਟ ਵੇਖਿਆ ਕਰ।
ਫੋਨ ਲਗਾਉਣਾ ਪੈਣਾ।
ਲਗਾ ਦਈਏ। ਹਾਂ, ਅਗਾਂਹ ਦੀ ਜਨਰੇਸ਼ਨ ਆ ਹਾਲ ਫੋਨ ਹੁਣੇ ਮੂੰਹ ਨੂੰ ਲੱਗ ਗਿਆ ਇਹਨਾਂ ਨੂੰ, ਕੀ ਪਤਾ ਕੱਲ ਨੂੰ ਕੀ ਕਰਨਾ।
ਬਚਣਾ ਤਾਈ ਆਪੇ ਤਾਂ ਬਚਣਾ ਤਾਈ ਮੈਂ।
ਅੱਛਾ।
ਅਸੀਂ ਜਦੋਂ ਹਾਂ ਤੇ ਫਿਰ ਹੋਣੀ ਆ ਕੇ 10ਵੀਂ 10ਵੀਂ 'ਚ ਵੀ ਆ ਕੇ ਫੋਨ ਮਿਲੇ ਆ।
ਆ ਦੇਖਿਆ।
ਟੁੱਟਾ ਜਿਹਾ ਟੀਵੀ ਹੁੰਦਾ ਸੀ ਐਂਟੀਨੇ ਵਾਲਾ ਸੀ ਤੇ ਉਹ ਵੀ ਵੇਖ ਵੇਖ ਸਾਰੇ ਆ।
ਮੰਮੀ ਪਾਪਾ ਕੀ ਦੇਖ।
ਉਹ ਜਾਦੂ ਦੇਖ ਪਿਆ ਤੇਰਾ ਜਾਦੂ। ਰਫਟ ਉਧਰ ਉਧਰ ਪਾ ਦਿੰਦੀ ਇਹਦੇ ਕਿਤੇ ਜਾਦੂ।
ਦੇਖਿਆ ਪਾਪਾ।
ਜਾਦੂ ਬੜੀ ਕਰਦੀ।
ਦੇਖਿਆ।
ਛੁੱਟੀਆਂ ਪਈਆਂ ਸਕੂਲੇ? ਸਕੂਲ ਦੀਆਂ ਛੁੱਟੀਆਂ ਤਾਂ ਬੱਚੇ ਬੜੇ
ਛੁੱਟੀਆਂ ਕਾਹਦੀਆਂ ਪਈਆਂ, ਨਜ਼ਾਰੇ ਲੱਗੇ ਆ।
ਪੰਜ ਛੁੱਟੀਆਂ ਹੋ ਗਈਆਂ ਅਜੇ ਮੇਰੇ ਹਿਸਾਬ ਨਾਲ ਅਗਲਾ 15 ਦਿਨ ਵੀ ਮਹੀਨਾ ਇੱਦਾਂ ਲੰਘ ਜਾਣਾ। ਆਹ ਮਹੀਨਾ ਤੇ ਹੋਣੀਆਂ ਹੋਣੀਆਂ, ਹੋਰ 15 ਦਿਨ ਵੱਧ ਜਾਣੀਆਂ, ਕਿਉਂਕਿ ਅਜੇ ਗਰਮੀ ਗਾੜੀ ਪੈਣੀ ਆ ਨਾ ਅਜੇ।
ਡੇਢ ਕੁ ਮਹੀਨੇ ਦੀਆਂ ਹੋਣਗੀਆਂ ਮੈਨੂੰ ਲੱਗਦਾ।
ਮਹੀਨਾ ਕਾਟ ਦਾ ਲੰਘ ਜਾਣਾ ਅੱਧਾ। ਬੜਾ ਔਖਾ ਨਿਆਣਿਆਂ ਦਾ, ਨਿਆਣੇ ਤੇਜ਼ ਬੜੇ, ਆਪਣੇ ਬੜੇ ਔਖੇ। ਕੋਈ ਨਹੀਂ, 3 ਵਜੇ ਤੱਕ ਛੱਡਿਆ ਕਰਨਾ ਹੁਣ ਸਕੂਲ, ਲੱਗ ਲੈਣ ਦੇ।
ਡਾਂਸ ਵੇਖੋ, ਟਸ਼ਨ ਵੇਖੋ।
ਲੈ ਪੰਜ।
ਆਹ ਵੇਖੋ ਪਖੰਡ, ਹਾਏ ਰੱਬਾ। ਹੋਰ ਕੁਛ, ਹੋਰ ਕੋਈ ਸਟਾਈਲ?
ਦੇਖਿਓ।
ਪਤਾ ਨੀ ਲੱਤਾਂ ਕਿਉਂ ਨਹੀਂ ਥੱਕਦੀਆਂ ਇਹਨਾਂ ਦੀਆਂ, ਸਾਡੇ ਕੋਲ ਤਾਂ ਭੱਜਿਆ ਨਹੀਂ ਜਾਂਦਾ। ਕਿਹੜਾ ਇਹ ਕਿੱਥੋਂ ਸਿੱਖਿਆ ਜਾਦੂ?
ਦੇਖਿਆ।
ਐਵੇਂ ਐਵੇਂ।
ਐਵੇਂ ਹੀ, ਐਵੇਂ ਹੀ, ਐਵੇਂ ਪਖੰਡ।
ਆ ਦੇਖਿਆ, ਨਿੱਕਾ ਜਿਹਾ ਮੰਮੀ।
ਦਿਲ।